ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪ੍ਰਵਾਸੀ ਜੋ ਗਲਤ ਕੰਮ ਕਰਦੇ ਨੇ ਤੇ ਗੈਰ ਕਾਨੂੰਨੀ ਤੱਤ ਨੇ, ਉਹਨਾਂ ਦੇ ਖਿਲਾਫ ਆਪਾਂ ਵੀ ਅਕਸਰ ਤੁਹਾਨੂੰ ਅਗਾਹ ਕਰਦੇ ਰਹਿੰਦੇ ਹਾਂ, ਜਾਗਰੂਕ ਕਰਦੇ ਰਹਿੰਦੇ ਹਾਂ। ਹਾਲਾਂਕਿ ਕੁਝ ਲੋਕ ਆਪਣੀ ਉਸ ਮੁਹਿੰਮ ਦੇ ਵਿੱਚ, ਜਿਸ ਦੇ ਵਿੱਚ ਗੈਰ ਕਾਨੂੰਨੀ ਅਤੇ ਗੈਰ ਕਾਨੂੰਨੀ ਪ੍ਰਵਿਰਤੀ ਰੱਖਣ ਵਾਲੇ ਪ੍ਰਵਾਸੀਆਂ ਦੇ ਖਿਲਾਫ ਜੋ ਉਹਨਾਂ ਵੱਲੋਂ ਕਾਂਡ ਕੀਤੇ ਜਾਂਦੇ ਨੇ, ਤੁਹਾਡੇ ਸਾਹਮਣੇ ਰੱਖਦੇ ਹਾਂ। ਉਹਨਾਂ 'ਤੇ ਕੁਝ ਲੋਕ ਕਹਿੰਦੇ ਨੇ ਕਿ ਤੁਸੀਂ ਗਰੀਬਾਂ ਨੂੰ ਤੰਗ ਕਰਦੇ ਹੋ, ਪਰ ਸਾਡਾ ਕੰਮ ਕਿਸੇ ਨੂੰ ਤੰਗ ਕਰਨਾ ਨਹੀਂ, ਬਲਕਿ ਆਉਣ ਵਾਲੀਆਂ ਉਹਨਾਂ ਪਰੇਸ਼ਾਨੀਆਂ, ਉਹਨਾਂ ਮੁਸ਼ਕਲਾਂ, ਉਹਨਾਂ ਵੱਡੀਆਂ ਕਹਿ ਸਕਦੇ ਹਾਂ ਦੁੱਖਾਂ ਤੋਂ ਤੁਹਾਨੂੰ ਬਚਾਉਣਾ ਹੈ, ਤੁਹਾਨੂੰ ਜਾਗਰੂਕ ਕਰਨਾ ਹੈ, ਜੋ ਇਸ ਸਮੇਂ ਇਹਨਾਂ ਗੈਰ ਕਾਨੂੰਨੀ ਗਤੀਵਿਧੀਆਂ ਰੱਖਣ ਵਾਲੇ ਪ੍ਰਵਾਸੀਆਂ ਕਰਕੇ ਹੋ ਰਹੀਆਂ ਨੇ। ਜਿੱਥੇ ਕਿ ਪਹਿਲਾਂ ਵੀ ਅਨੇਕਾਂ ਵਾਰ ਇਹਨਾਂ ਵੱਲੋਂ ਪੰਜਾਬੀਆਂ ਦੀਆਂ ਪੱਗਾਂ ਉਤਾਰੀਆਂ ਗਈਆਂ, ਇੱਜ਼ਤਾਂ ਨੂੰ ਹੱਥ ਪਾਇਆ ਗਿਆ, ਤਾਂ ਉੱਥੇ ਹੁਸ਼ਿਆਰਪੁਰ ਵਿਖੇ ਇੱਕ ਵੱਡੀ ਘਟਨਾ ਕੱਲ੍ਹ ਹੋਈ, ਜਿੱਥੇ ਕਿ 5 ਸਾਲ ਦੇ ਬੱਚੇ ਨੂੰ ਪ੍ਰਵਾਸੀਆਂ ਵੱਲੋਂ ਕਿਡਨੈਪ ਕੀਤਾ ਗਿਆ, ਉਸ ਦੇ ਨਾਲ ਬਦਫੈਲੀ ਕਰਕੇ ਉਸ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਇਨਸਾਫ ਪਸੰਦ ਲੋਕਾਂ ਦਾ ਵੱਡਾ ਇਕੱਠ ਹੋਇਆ, ਜਿਸ 'ਤੇ ਕਿ ਵੱਡੇ ਐਲਾਨ ਹੋਏ। ਇਸ ਮੌਕੇ ਇੱਥੇ ਦੱਸ ਦਈਏ ਕਿ ਇਸ ਮੌਕੇ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਤੇ ਅੱਜ 11 ਵਜੇ ਦਾ ਸਮਾਂ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ ਸੀ, ਜਿੱਥੇ ਕਿ ਉਸ ਮਾਸੂਮ ਦੀ ਭੈਣ, ਜੋ ਕਿ ਇੱਕ ਛੋਟੀ ਜਿਹੀ ਬੱਚੀ ਹੈ, ਉਸ ਵੱਲੋਂ ਵੀ ਗੱਲਬਾਤ ਕੀਤੀ ਗਈ, ਜਿੱਥੇ ਕਿ ਹਰ ਇੱਕ ਅੱਖ ਨਮ ਹੋ ਗਈ। ਆਓ ਦੇਖੋ ਇਸ ਮੌਕੇ ਦੀ ਲਾਈਵ ਵੀਡੀਓ। ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਗੈਰ ਕਾਨੂੰਨੀ ਪ੍ਰਵਿਰਤੀ ਰੱਖਣ ਵਾਲੇ ਪ੍ਰਵਾਸੀਆਂ ਨੂੰ punjab ਤੋਂ ਬਾਹਰ ਕਰਨ ਦੇ ਲਈ ਸਰਕਾਰ ਨੂੰ ਸਖਤ ਕਦਮ ਲੈਣੇ ਚਾਹੀਦੇ ਨੇ? ਤਾਂ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਟਾਈਪ ਕਰਕੇ ਜ਼ਰੂਰ ਆਪਣੀ ਰਾਏ ਦੱਸੋ।
ਸਾਲ ਦੀ ਕੁੜੀ ਨਾਲ ਤਾਂ ਸ਼ਾਮੀ ਭਈਆ ਫੜ ਹੋਇਆ। 35 ਸਾਲ। ਦੋ ਕੇਸ ਹੋ ਗਏ ਲਗਾਤਾਰ ਹੀ। ਇੰਨਾ ਗੰਦ ਵਧਿਆ ਪਿਆ।
ਪਹਿਲਾਂ ਆਸ਼ੀਰਵਾਦ।
ਹੈਲੋ, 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 ਯਾਰ ਹਸਪਤਾਲ ਆ ਜਾਓ ਭਾਜੀ, ਕੀ ਕਰਦੇ ਹੋ?
ਹੋਰ ਮੁੰਡਾ ਮਾਰਿਆ, ਇਹਨਾਂ ਭਈਆਂ ਦਾ ਮੋਹ ਪੈ ਗਿਆ ਆ। ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਤਾਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਮੈਂ ਕਿੰਨੇ ਮਰਜ਼ੀ ਬੁਲਾ ਰਹੇ ਹੋਣ ਇੱਥੇ। ਅੱਜ ਇਹਨਾਂ ਨਾਲ ਹੋਈ, ਕੱਲ੍ਹ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦਾ ਵਿਚਾਰਿਆਂ ਗਰੀਬਾਂ ਨਾਲ ਹੋਈ, ਸਾਰਿਆਂ ਨਾਲ ਹੋ ਸਕਦੀ ਆ। ਪਤਾ ਕਿਉਂ? ਅੱਜ ਸਾਡੇ punjabi ਨਾਲ ਹੋਈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ। ਇਹਦਾ ਪਹਿਲਾਂ ਹੀ ਹੱਲ ਸੋਚਿਆ ਜਾਵੇ।
ਜੇ ਤਾਂ ਆਪਣੇ ਬੱਚੇ ਬਚਾਉਣੇ ਆ, ਮੇਰਾ ਤਾਂ ਚਲੇ ਗਿਆ, ਤੁਸੀਂ ਆਪਣੇ ਬਚਾ ਲਓ। ਮੈਂ ਵੀ ਇਹੀ ਰੌਲੀ ਪਾਉਣਾ ਪਿਆ।
ਪਹਿਲਾਂ ਹੀ ਹੱਲ ਸੋਚਿਆ ਜਾਵੇ।
ਇਹਨਾਂ ਨੂੰ, ਪ੍ਰਵਾਸੀਆਂ ਨੂੰ ਭਜਾ ਦਿਓ ਇੱਥੋਂ, ਜੇ ਆਪਣੇ ਬੱਚੇ ਬਚਾਉਣੇ ਆ ਤਾਂ।
ਇੱਕ ਨਾ, ਢੇਈ ਸਾਹਿਬ, ਓਏ, ਇੱਕ ਮਿੰਟ ਮਾਤਾ, ਇੱਕ ਮਿੰਟ ਮਾਤਾ, ਚੁੱਪ ਕਰ ਜਾ। ਮਾਤਾ ਬੱਸ, ਮਾਤਾ ਬੱਸ ਕਰ। ਇੱਕ ਢੇਈ ਸਾਹਿਬ, ਇੱਕ ਡੀਸੀ ਨੂੰ ਮੈਮੋਰੰਡਮ ਦਿੱਤਾ ਜਾਵੇ, ਡੀਸੀ ਨੂੰ ਮੈਮੋਰੰਡਮ ਦਿੱਤਾ ਜਾਵੇ।
ਬੁਲਾਓ।
ਹਰ ਇੱਕ ਦੇ ਬੱਚੇ ਅੱਜ ਕੱਲ ਸਭ ਦੇ ਬੱਚੇ ਘਰ ਘਰ ਦੇ ਥੋੜੀ ਲੈਣੇ ਆ ਕੱਲੀਆਂ ਲਿਆ ਕੇ। ਮੈਂ ਅੰਦਰ ਥੋੜੀ ਮਾਰ ਲੈਣੇ ਬੱਚੇ।
ਬਾਕੀ ਨਾ ਜਾਓ ਯਾਰ, ਇਕੱਲੇ ਜਾਣ ਦਿਓ।
ਜਾਣ ਦਿਓ।
ਹੋਰ ਸਹੀ ਗੱਲ ਹੈ ਯਾਰ।
ਅੱਜ ਇਹਦਾ ਗਰੀਬ ਨਾ ਹੋਏ, ਕੱਲ ਹੋਰ ਨਾ ਵੀ ਹੋਊਗੀ।
ਹਾਂਜੀ।
ਕਿੱਥੋਂ ਆ ਕੇ ਕੀ ਕਰ ਰਹੇ ਆ?
ਦੇਖੀ ਯਾਰ ਭਾਜੀ ਮਾੜਾ ਜਿਹਾ ਲਗਾ ਦੇ ਯਾਰ। ਦੇਖੀ ਯਾਰ।
ਭਾਈ ਲਾਈਵ ਚੱਲਦਾ ਪਿਆ ਮਾੜਾ ਜਿਹਾ ਇੱਧਰ ਤੇਰਾ ਭਾਈ
ਕਿਰਾਏ ਤੇ ਦਿੱਤੇ ਉਹ ਭਈਆਂ ਨੂੰ
ਤੇਰੇ ਸਾਰੇ
ਮਾਲਕ ਹਾਂ। ਕੋਈ ਵੀ ਵਕੀਲ ਬਿਲਕੁਲ ਬਿਲਕੁਲ ਨਿਆਣਿਆਂ ਦੀ ਸਹੁੰ ਆ, ਜੇ ਉਹਦਾ ਕੋਈ ਵਕੀਲ ਕੇਸ ਲੜੂਗਾ, ਉਹਦਾ ਕੋਈ ਕੇਸ ਨਹੀਂ ਲੜੇ,
ਉਹਦਾ ਕੋਈ ਵਕੀਲ ਕੇਸ ਨਹੀਂ। ਆਇਓ ਆਇਓ ਭਾਈ।
ਵਕੀਲ ਦਾ ਜਿੰਨਾ ਤੇਰਾ ਹੋਊਗਾ ਮੈਂ ਉਨਾ ਹੀ ਲਾਉਂਗਾ, ਦੋਸਤਾਂ ਹੀ ਲਾਉਂਗਾ ਤੇਰੇ ਪੈਸੇ, ਜਦ ਤੱਕ ਤੇਰਾ ਕੇਸ ਚੱਲੂ। ਹੋਰ ਦੱਸ।
ਪੰਜਾਬ ਤੋਂ ਭਜਾਓ, ਜੇ punjab ਬਚਾਉਣਾ ਤਾਂ ਭਈਆਂ ਨੂੰ ਭਜਾ ਦਿਓ ਇੱਥੋਂ।
ਭਈਆ ਭਜਾਓ, punjab ਬਚਾਓ। ਭਈਆ ਭਜਾਓ, ਭਈਆ ਭਜਾਓ, punjab ਬਚਾਓ। ਭਈਆ ਭਜਾਓ, ਭਈਆ ਭਜਾਓ, ਭਈਆ ਭਜਾਓ, ਭਈਆ ਭਜਾਓ, ਭਈਆ ਭਜਾਓ, ਭਈਆ ਭਜਾਓ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਈਆ ਭਜਾਓ, punjab ਬਚਾਓ, ਭਈਆ ਭਜਾਓ, punjab ਬਚਾਓ, ਭਈਆ ਭਜਾਓ, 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 ਭਈਆ ਭਜਾਓ।
ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ news ਚੈਨਲ ਦੇਖਦੇ ਪਏ ਨਾ ਹੁਸ਼ਿਆਰਪੁਰ, ਆਪਣੇ ਜ਼ਮੀਰ ਜਿਹੜਾ ਜਗਾਓ, ਠੀਕ ਹੈ ਨਾ? ਮਰ ਗਿਆ ਜ਼ਮੀਰ ਸਾਡੇ ਪੰਜਾਬੀਆਂ ਦਾ, ਠੀਕ ਹੈ ਨਾ?
ਲੋਕੋ ਡਰੋ ਨਾ, ਲੋਕੋ ਡਰੋ ਨਾ ਕਿਸੇ ਵੀ ਗੱਲ ਦੇ ਉੱਤੇ। ਪ੍ਰਵਾਸੀ ਪੰਜਾਬ,
ਹਜ਼ਾਰ ਹਜ਼ਾਰ ਰੁਪਏ ਕਰਕੇ ਕਮਰਾ ਦੇਈ ਜਾਂਦੇ ਪਏ ਆ। ਤੁਹਾਨੂੰ ਸ਼ਰਮ ਚਾਹੀਦੀ ਆ। ਇਸ ਬੰਦੇ ਦੇ ਬੱਚੇ ਨਾਲ ਕੀ ਹੋਇਆ, ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ। ਇਹ ਤੁਹਾਡੇ ਨਾਲ ਵੀ ਇਹ ਚੀਜ਼ਾਂ ਹੋ ਸਕਦੀਆਂ। ਇਹ ਜਾਗੋ। ਇਹ ਬਾਬਾ ਜੀ ਨੇ ਸਾਡੇ ਸ਼ੇਰਗੜ੍ਹ ਬਾਈਪਾਸ ਖਾਲੀ ਕਰਾਇਆ, ਹੋਰ ਕਿੰਨੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ, ਇਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦਿਓ। ਅੱਜ ਜਿੰਨੇ ਹਿੰਦੂ ਜਥੇਬੰਦੀਆਂ ਆ, ਇਹ ਸੁੱਤੀਆਂ ਪਈਆਂ, ਸਵੇਰ ਦਾ ਕਿਸੇ ਦਾ ਬਿਆਨ ਨਹੀਂ ਹੈ ਇਸ ਟੌਪਿਕ ਦੇ ਉੱਤੇ। ਅੱਜ ਇਹਦੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਇਸ ਮੁਹੱਲੇ ਦੇ ਕਿਸੇ ਹੋਰ ਬੱਚੇ ਨਾਲ ਹੋਊਗਾ। ਮੁਹੱਲੇ ਨੂੰ ਪਹਿਲਾਂ ਜਾਗਣਾ ਪਊਗਾ। ਇਹ ਦੀਪਨਗਰ ਤੋਂ ਸ਼ੁਰੂਆਤ ਕੀਤੀ ਜਾਵੇ। ਆ ਪਿਛਲੇ ਪਾਸੇ ਚੱਲ ਜਾਓ, ਹਜ਼ਾਰ ਹਜ਼ਾਰ ਰੁਪਏ ਨੂੰ ਸਾਰਿਆਂ ਨੇ ਕਮਰੇ ਦਿੱਤੇ ਪਏ ਆ। ਸ਼ਰਮ ਕਰੋ, ਤੁਹਾਡੇ ਬੱਚੇ ਇੱਥੇ ਸਾਰਾ ਦਿਨ ਖੇਡਦੇ ਆ ਕਿਸੇ।